ਰੀਸੈਂਟਲੀ 9/12 ਨੂੰ 2025 ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ ਇੱਕ ਡੈੱਡ ਬੋਡੀ ਸਾਨੂੰ ਦੱਸਿਆ ਗਿਆ ਕਿ ਵਾਸ ਰਿਕਵਰਡ ਫਰਮ ਲੜੀਧਰਮ ਸ਼ਾਲਾ ਨੀਅਰ ਰੇਲਵੇ ਸਟੇਸ਼ਨ ਤੇ ਤੁਰੰਤ ਹੀ ਪੁਲਿਸ ਟੀਮਸ ਗਾਟ ਐਕਟਿਵ ਐਂਡ ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਪ੍ਰੀਲੀਮਨਰੀ ਇਨਕੁਆਰੀ ਚ ਲੱਗਿਆ ਕਿ ਕੁਝ ਸਟਰੰਗੂਲੇਸ਼ਨ ਦੇ ਸਾਈਨਸ ਜਾਂ ਫਿਰ ਆਪਸੀ ਟਕਰਾਰ ਦੇ ਸਾਈਨ ਉੱਥੇ ਨਜ਼ਰ ਆ ਰਹੇ ਸੀ ਤਾਂ ਸਵਿਫਟਲੀ ਅਸੀਂ ਦੇ ਵਿੱਚ ਮਰਡਰ ਦਾ ਕੇਸ ਰਜਿਸਟਰ ਕੀਤਾ FIR ਨੰਬਰ 222 ਦੇ ਵਿੱਚ ਤੇ ਫਰਦਰ ਇਨਵੈਸਟੀਗੇਸ਼ਨ ਇਹਦੇ ਚ ਪਾਸ ਸ਼ੁਰੂ ਕੀਤੀ ਜਿਹਦੇ ਚ ਕੀ ਪਾਇਆ ਗਿਆ ਇੱਕ ਲੇਡੀ ਅਰਾਊਂਡ 35 ইয়ার্স প্লাস ਦੀ এজ थी সরিতা سنوকার সোনকার ਜਿਹੜੀ ਕਿ ਰੈসিডেন্ট ਆਫ ਥਾਣੇ মহারাষ্ট্রਾ ਦੀ ਰਹਿਣ ਵਾਲੀ ਹੈ ਉਹਦੀ ਇਹ ਡੈੱਡ ਬੋਡੀ ਰਿਕਵਰ ਸਾਨੂੰ ਹੋਈ ਫਰਦਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਹਦੇ ਨਾਲ ਇੱਕ ਹੋਰ ਲੜਕਾ ਸੀ ਅਰਾਊਂਡ 30 32 ইয়ার্স এজ প্লাস ਜਿਹਦਾ ਕਿ ਨਾਮ মক্ষের राठौर ਸੀ ਪਰ টਨੇ ਕੋਈ غلط আইডি ਦੇ ਕੇ ਗਣੇਸ਼ ਸੋਨਕਰ ਦੇ ਨਾਮ ਤੇ ਇਹ ਆਪਸ ਚ ਇੱਥੇ ਰਹਿ ਰਹੇ ਸੀ ਕੁਝ ਦਿਨਾਂ ਤੋਂ ਤੇ ਆਫਟਰਵਰਡਸ ਦਿਸ ਡੈਡ ਬੋਡੀ ਵਾਸ ਫਾਊਂਡ ਤੇ ਜਦ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹੋਏ ਜਦੋਂ ਅਸੀਂ ਇਹਦੇ ਤੇ ਫਾਲੋਅ ਅਪ ਕੀਤਾ ਇਸ ਨੂੰ ਤਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਦਿਸ ਪਰਸਨ ਜਿਹੜਾ ਸੀਗਾ ਅਕਸ਼ੇਰ ਠੌਰ ਇਹਨੇ ਵੀ ਸੁਸਾਇਸਾਈਡ ਕਮਿਟ ਕਰ ਲਈ ਰੇਲਵੇ ਟਰੈਕਸ ਤੇ ਜਾ ਕੇ ਨੀਅਰ ਜੰਡੇਯਾਲਾ ਤੇ ਫਿਰ ਵੀ ਅਸੀਂ ਫਰਦਰ ਵੈਰੀਫਾਈ ਇਹਦੇ ਵਿੱਚ ਕਰ ਰਹੇ ਹੈਗੇ ਆ ਜੀ ਇਨਵੈਸਟੀਗੇਸ਼ਨ ਇਸ ਸਟਿਲ ਔਨ ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਇੱਕ ਸੇਫ ਐਂਡ ਸਿਕਿਉਰ এনवायरमेंट ਅਸੀਂ ਕ੍ਰੀਏਟ ਕਰਨ ਲਈ ਵਚਨਬੱਧ ਹਾਂ ਤੇ ਕੋਈ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜੇ ਰਿਊਮਰ ਮੌਂਗਰਿੰਗ ਤੋਂ ਸਾਨੂੰ ਬਚਣਾ ਚਾਹੀਦਾ ਤੇ ਵੀ ਆਰ ਫੁਲੀ ਕਮਿਟਿਡ ਫॉर ਦੀ ਸੇਫਟੀ ਆਫ ਆਲ ਆਫ ਯੂ ਥੈਂਕ ਯੂ